ਸਤਿ ਸ਼੍ਰੀ ਅਕਾਲ। Tiwana Radio ਦੇ ਸਤਿਕਾਰਯੋਗ ਸਰੋਤਿਆਂ ਦਾ ਸਵਾਗਤ। ਸ਼ਹਿਰ ਪਟਿਆਲਿਓਂ ਮੈਂ Parminder Singh Tiwana. 16 ਨਵੰਬਰ ਦਾ ਦਿਨ ਸਰਦਾਰ ਕਰਤਾਰ ਸਿੰਘ ਸਰਾਭਾ ਸਮੇਤ ਉਸ ਦੇ 7 ਸਾਥੀਆਂ ਦੀ ਸ਼ਹਾਦਤ ਦਾ ਦਿਹਾੜਾ ਹੁੰਦਾ ਹੈ। ਇਹ ਵੀ ਇਤਫਾਕ ਹੈ ਕਿ ਇਸ ਦਿਨ ਭਾਰਤ ਦਾ ਪ੍ਰੈਸ ਦਿਹਾੜਾ ਹੁੰਦਾ ਹੈ। ਅਫਸੋਸ ਇਸ ਗੱਲ ਦਾ ਕਿ ਪ੍ਰੈਸ ਦੀ ਆਜ਼ਾਦੀ ਦੇ ਦਿਹਾੜੇ ਦੇ ਮੌਕੇ ਵੀ ਸਰਦਾਰ ਕਰਤਾਰ ਸਿੰਘ ਸਰਾਭਾ ਵਰਗੀ ਰੂਹ ਨੂੰ ਸ਼ਾਇਦ ਵਿਰਲੇ ਯਾਦ ਕਰਦੇ ਨੇ, ਕਿਉਂਕਿ ਭਾਰਤ ਦੀ ਜੰਗੇ ਆਜ਼ਾਦੀ ਦੇ ਵਿੱਚ ਪਹਿਲਾ ਅਖਬਾਰ ਗਦਰ ਛਾਪਣ ਦੇ ਵਿੱਚ ਆਪਣੀ ਜਾਨ ਹੂਲ ਕੇ ਸੇਵਾ ਕਰਨ ਵਾਲੇ ਅੱਜ ਭਾਰਤ ਦੇ ਪ੍ਰੈਸ ਡੇ ਜਿਸ ਦਿਨ 16 ਨਵੰਬਰ ਨੂੰ ਮਨਾਇਆ ਜਾਂਦਾ, ਉਸੇ ਦਿਨ 'ਤੇ ਆਪਣੇ 6 ਸਾਥੀਆਂ ਸਮੇਤ ਦੇਸ਼ ਦੇ ਵਾਸਤੇ ਜਾਨਾਂ ਵਾਰ ਗਏ ਸਨ। ਭਾਰਤ ਨੂੰ ਆਜ਼ਾਦ ਕਰਾਉਣ ਤੇ ਇਸ ਨੂੰ ਅਸਲੀ ਕੌਮੀ ਜਮਹੂਰੀ ਰਾਜ ਪ੍ਰਬੰਧ ਕਾਇਮ ਕਰਨ ਦੀ ਕੌਮੀ ਜੰਗ ਦੇ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਇੱਕ ਯੁੱਗ ਨਾਇਕ ਸੀ। ਉਹ ਇੱਕ ਅਜਿਹਾ ਯੋਧਾ ਹੈ ਜੋ ਜਿੰਦਾ ਦਿਲ, ਦੇਸ਼ ਲਈ ਆਪਾ ਵਾਰਨ ਦਾ ਜਨੂੰਨ ਜਿਗਰਾ ਰੱਖਣ ਵਾਲਾ ਸੀ। ਆਜ਼ਾਦੀ ਦੀ ਜੰਗ ਦੇ ਵਿੱਚ ਇਹ ਮਰਜ਼ੀ ਬੜਾ ਆਪਣੀਆਂ ਪਹਿਲ ਕਦਮੀਆਂ ਤੇ ਅਗਵਾਈ ਕਰਨ ਦੇ ਹੁਨਰ ਦਾ ਧਾਰਨੀ ਸੀ। ਇਸ ਕਰਕੇ ਛੋਟੀ ਉਮਰ ਦਾ ਹੋਣ ਦੇ ਬਾਵਜੂਦ ਵੀ ਉਸ ਤੋਂ ਦੁੱਗਣੀ ਉਮਰ ਦੇ ਆਜ਼ਾਦੀ ਪਰਵਾਨੇ ਵੀ ਉਸ ਦੀ ਪੈਰ ਦੇ ਵਿੱਚ ਪੈਰ ਧਰ ਕੇ ਚੱਲਣ ਨੂੰ ਆਪਣਾ ਭਾਗ ਸਮਝਦੇ ਸਨ। ਗਦਰ ਪਾਰਟੀ ਦੇ ਪ੍ਰਧਾਨ ਬਾਬਾ ਸੋਹਣ ਸਿੰਘ ਭਕਨਾ ਨੇ ਕਰਤਾਰ ਸਿੰਘ ਸਰਾਭਾ ਨੂੰ ਬਾਲਾ ਜਰਨੈਲ ਆਖਿਆ, ਪਰ ਉਹ ਅਸਲ ਮਾਇਨਿਆਂ ਦੇ ਵਿੱਚ ਹੀ ਗਦਰੀਆਂ ਦਾ ਜਰਨੈਲ ਹੋ ਨਿਬੜਿਆ। ਸਰਦਾਰ ਕਰਤਾਰ ਸਿੰਘ ਸਰਾਭਾ ਦਾ ਜਨਮ 24 ਮਈ 1896 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਸਰਾਭਾ ਦੇ ਵਿੱਚ ਪਿਤਾ ਮੰਗਲ ਸਿੰਘ ਤੇ ਮਾਤਾ ਸਾਹਿਬ ਕੌਰ ਦੀ ਕੁੱਖੋਂ ਹੋਇਆ। ਅਫਸੋਸ ਇਸ ਗੱਲ ਦਾ ਵੀ ਹੈ ਕਿ ਪਿਛਲੇ ਦਿਨੀਂ ਆਮ ਆਦਮੀ ਪਾਰਟੀ ਦਾ ਇੱਕ ਮੈਂਬਰ ਤੋਂ ਵਿਧਾਇਕ ਦੀ ਚੋਣ ਲੜਨ ਵਾਲਾ ਆਗੂ, ਜਿਹੜਾ ਇਸ ਵਕਤ ਪੰਜਾਬ ਦਾ ਵਜ਼ਾਰਤ ਵਿੱਚ ਮੰਤਰੀ ਹੈ, ਉਹ ਸਰਦਾਰ ਕਰਤਾਰ ਸਿੰਘ ਸਰਾਭਾ ਬਾਰੇ ਕੁਝ ਨਹੀਂ ਸੀ ਜਾਣਦਾ। ਹਾਲਾਂਕਿ ਉਸ ਦੀ ਆਪਣੀ ਰਿਹਾਇਸ਼, ਉਸ ਦਾ ਆਪਣਾ ਕਾਰੋਬਾਰ ਪਿੰਡ ਸਰਾਭਾ ਤੋਂ 2 ਕਿਲੋਮੀਟਰ ਦੀ ਵਿੱਥ 'ਤੇ ਹੋਣਾ। ਇਹ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਉਹਨਾਂ ਮਹਾਨ ਸੂਰਬੀਰਾਂ ਪ੍ਰਤੀ ਸਾਡੇ ਇਹਨਾਂ ਅਖੌਤੀ ਨੇਤਾਵਾਂ ਪਤਵੰਤਿਆਂ ਦੀ ਇੱਕ ਔਕਾਤ ਹੈ। ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਰਹਿਮਤ ਅਲੀ ਵਜੀਦ ਕੇ, ਵਿਸ਼ਨੂੰ ਗਣੇਸ਼ ਪਿੰਗਲੇ, ਚੰਦਰ ਸ਼ੇਖਰ ਆਜ਼ਾਦ, ਕਿੰਨੇ ਹੀ ਆਜ਼ਾਦੀ ਪਰਵਾਨੇ ਨੇ ਜਿਨ੍ਹਾਂ ਨੇ ਇਸ ਮੁਲਕ ਭਾਰਤ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੇ ਮਜ਼ਹਬ ਦੇ ਨਾਲੋਂ ਵੀ ਵੱਧ ਤਰਜੀਹ ਮੁਲਕ ਨੂੰ ਦਿੱਤੀ। ਇਹਨਾਂ ਆਜ਼ਾਦੀ ਪਰਵਾਨਿਆਂ ਦੀਆਂ ਕੋਸ਼ਿਸ਼ਾਂ ਦੇ ਕਾਰਨ ਹੀ ਭਾਰਤ, ਬੰਗਲਾਦੇਸ਼ ਅਤੇ ਪਾਕਿਸਤਾਨ ਇਹ ਆਜ਼ਾਦ ਮੁਲਕ ਬਣੇ ਨੇ।
ਪਰ ਅਫਸੋਸ ਕਿ ਧਰਮਾਂ ਦੀ ਵਲਗਣ ਜਾਂ ਆਪਣੇ ਧਰਮ ਦਾ ਵੱਡਾ ਹੋਣਾ, ਧਾਰਮਿਕ ਆੜ ਦੇ ਵਿੱਚ ਕਈ ਚਿਹਰੇ ਆਪਣੇ ਆਪ ਨੂੰ ਅਖੌਤੀ ਵਿਦਵਾਨ ਸਮਝਦੇ ਨੇ। ਪਰ ਜੇ ਇਹ ਸਭਾਂ ਹੀ ਧਰਮਾਂ ਦੇ ਆਜ਼ਾਦੀ ਪਰਵਾਨੇ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਾਨਾਂ ਨਾ ਵਾਰਦੇ, ਤਾਂ ਸ਼ਾਇਦ ਅੱਜ ਇਸ ਖਿੱਤੇ ਦੇ ਵਿੱਚ ਨਾ ਸਿੱਖੀ ਇੰਨੀ ਪ੍ਰਫੁੱਲਤ ਹੋਣੀ ਸੀ, ਨਾ ਪਾਕਿਸਤਾਨੀਆਂ ਦਾ ਇਸਲਾਮਿਕ, ਬੰਗਲਾਦੇਸ਼ੀਆਂ ਦਾ ਇਸਲਾਮਿਕ ਰੁਤਬਾ ਤੇ ਨਾ ਭਾਰਤ ਦਾ ਹਿੰਦੂ ਰਾਸ਼ਟਰ ਜਬਰੀ ਬਣਾਇਆ ਜਾਣ ਵਾਲਾ ਇਹ ਮੁਲਕ ਭਾਰਤ, ਜਿਹੜਾ ਕਦੇ ਹਿੰਦੁਸਤਾਨ ਸੀ। ਕਿਉਂਕਿ ਇਹ ਸਦੀਵੀ ਸੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਗਟ ਹੈ ਕਿ ਜਿਸ ਵਿਅਕਤੀ ਦੀ, ਜਿਸ ਧਰਮ ਦੀ ਸੱਤਾ ਹੁੰਦੀ ਹੈ, ਉਸੇ ਦੀ ਬੋਲੀ ਤੇ ਉਸੇ ਦਾ ਹੀ ਰਾਜ ਭਾਗ ਹੁੰਦਾ ਹੈ। ਗੁਰਵਾਕ ਹੈ ਕਿ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਹੁਕਮਰਾਨ ਦਾ ਧਰਮ, ਹੁਕਮਰਾਨ ਦਾ ਮਜ਼ਹਬ, ਮੁਲਕ ਦੇ ਲੋਕਾਂ ਦਾ ਮਜ਼ਹਬ ਤੇ ਬੋਲੀ ਬਣ ਜਾਂਦਾ ਹੈ। ਜਿਸ ਤਰ੍ਹਾਂ ਉਹਨਾਂ ਸਮਿਆਂ ਦੇ ਵਿੱਚ ਕ੍ਰਿਸਚੀਅਨਿਟੀ ਮਿਸ਼ਨਰੀਆਂ ਦੀ ਸਹਾਇਤਾ ਦੇ ਨਾਲ ਤੇ ਸਰਕਾਰ ਦੇ ਪ੍ਰਾਪੋਗੰਡੇ ਦੇ ਨਾਲ ਲਗਾਤਾਰ ਵੱਧ ਰਹੀ ਸੀ, ਦੇਸ਼ ਆਜ਼ਾਦ ਨਾ ਹੁੰਦਾ ਤਾਂ ਇਹ ਤਿੰਨੋਂ ਚਾਰੋਂ ਧਰਮ ਜੋ ਇਸ ਵਕਤ ਬੰਗਲਾਦੇਸ਼, ਭਾਰਤ ਜਾਂ ਪਾਕਿਸਤਾਨ ਦੇ ਵਿੱਚ ਚੱਲਦੇ ਨੇ, ਇਹ ਸ਼ਾਇਦ ਇੰਨੇ ਪ੍ਰਫੁੱਲਤ ਨਾ ਹੁੰਦੇ। ਪਰ ਅਫਸੋਸ ਕਿ ਅਸੀਂ ਆਪਣੇ ਇਹਨਾਂ ਆਜ਼ਾਦੀ ਪਰਵਾਨਿਆਂ ਨੂੰ ਵੀ ਮਜ਼ਹਬਾਂ ਦੇ ਵਿੱਚ ਵੰਡ ਲਿਆ। ਉਹਨਾਂ ਦੇ ਵਾਲ ਕੱਟੇ ਹੋਣ, ਉਹਨਾਂ ਦੇ ਧਰਮ ਦੇ ਕਕਾਰਾਂ ਦੇ ਵਿੱਚ ਜਾਂ ਧਰਮ ਦੀਆਂ ਰਹਿਤਾਂ ਦੇ ਵਿੱਚ ਪੂਰਨ ਨਾ ਹੋਣ ਦੀ ਬਿਨਾ 'ਤੇ ਅਸੀਂ ਉਹਨਾਂ ਨੂੰ ਨਾਸਤਿਕ, ਕਾਮਰੇਡ, ਪਤਾ ਨਹੀਂ ਕੀ ਕੀ ਇਸ ਤਰ੍ਹਾਂ ਦੇ ਅਖੌਤੀ ਤਖੱਲਸਾਂ ਦੇ ਨਾਲ ਨਵਾਜਣ ਲੱਗ ਪੈਂਦੇ ਹਾਂ। ਖੈਰ, ਕਰਤਾਰ ਸਿੰਘ ਸਰਾਭਾ ਉਦੋਂ 5 ਵਰ੍ਹਿਆਂ ਦੀ ਉਮਰ ਦੇ ਸੀ ਜਦੋਂ ਉਹਨਾਂ ਦੇ ਪਿਤਾ ਸਾਹਿਬ ਮੰਗਲ ਸਿੰਘ ਇਸ ਦੁਨੀਆ ਤੋਂ ਰੁਖਸਤ ਹੋ ਗਏ। ਕਰਤਾਰ ਸਿੰਘ ਅਜੇ 12 ਵਰ੍ਹਿਆਂ ਦਾ ਹੋਇਆ ਸੀ ਕਿ ਉਹਨਾਂ ਦੀ ਮਾਂ ਸਾਹਿਬ ਕੌਰ ਵੀ ਉਹਨਾਂ ਦਾ ਸਾਥ ਛੱਡ ਗਈ ਤੇ ਮਾਪਿਆਂ ਦਾ ਸਾਇਆ ਸਿਰ ਤੋਂ ਉੱਠ ਗਿਆ। ਕਰਤਾਰ ਸਿੰਘ ਸਰਾਭਾ ਦਾ ਪਾਲਣ ਪੋਸ਼ਣ ਤੇ ਪੜ੍ਹਾਈ ਦਾ ਜ਼ਿੰਮਾ ਉਸ ਦੇ ਦਾਦਾ ਸਰਦਾਰ ਬਚਨ ਸਿੰਘ ਨੇ ਨਿਭਾਇਆ। ਲੁਧਿਆਣਾ ਦੇ ਮਿਸ਼ਨ ਸਕੂਲ ਦੇ ਵਿੱਚ ਪੜ੍ਹਾਈ ਕਰਨ ਮਗਰੋਂ ਸਰਦਾਰ ਕਰਤਾਰ ਸਿੰਘ ਸਰਾਭਾ ਨੂੰ 1910 ਦੇ ਵਿੱਚ ਉਸ ਦਾ ਚਾਚਾ ਬਖਸ਼ੀਸ਼ ਸਿੰਘ ਰੈਵਨਸ਼ਾਹ ਕਾਲਜੀਏਟ ਸਕੂਲ ਕਟਕ ਉੜੀਸਾ ਦੇ ਵਿੱਚ 9ਵੀਂ ਜਮਾਤ ਦੇ ਵਿੱਚ ਦਾਖਲ ਕਰਾ ਦਿੰਦਾ, ਜਿੱਥੋਂ ਕਰਤਾਰ ਸਿੰਘ ਸਰਾਭਾ ਨੇ 1912 ਦੇ ਵਿੱਚ ਮੈਟ੍ਰਿਕ ਦੀ ਪ੍ਰੀਖਿਆ ਪਾਸ ਕੀਤੀ। ਇਸ ਸਕੂਲ ਦੇ ਮੁਖੀ ਬੇਨੀ ਮਾਧਵ ਦਾਸ ਨੇ ਦੇਸ਼ ਭਗਤੀ ਵਾਲੇ ਵਿਚਾਰਾਂ ਦਾ ਜੋ ਪ੍ਰਗਟਾਵਾ ਕਰਤਾਰ ਸਿੰਘ ਸਰਾਭਾ ਜਾਂ ਹੋਰ ਵਿਦਿਆਰਥੀਆਂ ਕੋਲ ਕੀਤਾ, ਉਹਨਾਂ ਦਾ ਕਰਤਾਰ ਸਿੰਘ ਸਰਾਭਾ ਦੇ ਮਨ 'ਤੇ ਡੂੰਘਾ ਅਸਰ ਪਿਆ। ਇਸ ਤੋਂ ਪਿੱਛੋਂ ਕਰਤਾਰ ਸਿੰਘ ਅਗਲੀ ਕਾਲਜ ਵਿੰਗ ਦੀ ਪੜ੍ਹਾਈ ਕਰਦੇ ਰਹੇ ਤੇ ਕੁਝ ਸਮੇਂ ਬਾਅਦ ਕਰਤਾਰ ਸਿੰਘ ਬੇਹੱਦ ਹੁਸ਼ਿਆਰ, ਹੋਣਹਾਰ ਤੇ ਯੋਗ ਵਿਦਿਆਰਥੀ ਹੋਣ ਕਰਕੇ, ਬੜਾ ਸਿੱਖਿਆ ਦੇ ਖੇਤਰ ਦੇ ਵਿੱਚ ਤੇਜ਼ ਤਰਾਰ ਤੇ ਫੁਰਤੀਲਾ ਹੋਣ ਕਰਕੇ ਉਸ ਨੂੰ ਜਮਾਤੀ ਤੇ ਮਾਸਟਰ ਉੱਡਣਾ ਸੱਪ ਵੀ ਆਖਣ ਲੱਗਦੇ।
ਕਰਤਾਰ ਸਿੰਘ ਸਰਾਭਾ ਇਲੈਕਟ੍ਰੀਕਲ ਇੰਜੀਨੀਅਰਿੰਗ ਦੀ ਉੱਚ ਵਿੱਦਿਆ ਹਾਸਲ ਕਰਨ ਦੇ ਲਈ ਅਮਰੀਕਾ ਦੀ ਬਰਕਲੇ ਯੂਨੀਵਰਸਿਟੀ ਦੇ ਵਿੱਚ ਜਾ ਕੇ ਦਾਖਲਾ ਪ੍ਰਾਪਤ ਕਰਦਾ ਹੈ, ਜਿੱਥੇ 1912 ਦੇ ਵਿੱਚ ਕਰਤਾਰ ਸਿੰਘ ਸਰਾਭਾ ਨੇ ਫਿਰ ਰਸਾਇਣ ਵਿੱਦਿਆ ਦੀ ਡਿਗਰੀ ਦੇ ਵਿੱਚ ਦਾਖਲਾ ਲਿਆ। ਅਮਰੀਕਨ ਲੋਕਾਂ ਦੇ ਆਜ਼ਾਦ ਰੰਗ ਢੰਗ ਵੇਖ ਕੇ ਤੇ ਉਹਨਾਂ ਦਾ ਭਾਰਤੀਆਂ ਨੂੰ ਕੁੱਤੇ, ਗੁਲਾਮ ਭੇਡਾਂ, ਕਾਲੇ ਕੁਲੀ ਆਦਿ ਨਿੰਦਣਯੋਗ ਵਿਸ਼ੇਸ਼ਣਾਂ ਦੇ ਨਾਲ ਪੁਕਾਰੇ ਜਾਣ ਦਾ ਦਰਦ ਸੁਣ ਕੇ ਉਸ ਦੇ ਵਿੱਚ ਅਣਖੀਲੀ ਪੰਜਾਬੀ ਬਿਰਤੀ ਜਾਗੀ ਤੇ ਉਸ ਦੇ ਅੰਦਰ ਆਪਣੇ ਮੁਲਕ ਨੂੰ ਆਜ਼ਾਦ ਕਰਾਉਣ ਦੀ ਚਿਣਗ ਜਾਗੀ। ਉਸ ਵਕਤ ਲਾਲਾ ਹਰਦਿਆਲ, ਭਾਈ ਪਰਮਾਨੰਦ ਲਾਹੌਰ, ਜਤਿੰਦਰ ਲਹਿਰੀ ਬੰਗਾਲੀ ਆਦਿ ਵਰਗੇ ਇਨਕਲਾਬੀ ਰਾਜਨੀਤਿਕ ਚੇਤਨਾ ਦੀ ਚੰਗਿਆੜੀ ਮੰਗਾਉਣ ਦੇ ਲਈ ਪਹਿਲਾਂ ਹੀ ਅਮਰੀਕਾ ਦੇ ਵਿੱਚ ਜੁਟੇ ਹੋਏ ਸਨ। ਉੱਥੇ ਪੜ੍ਹਾਈ ਦੇ ਦੌਰਾਨ ਕਰਤਾਰ ਸਿੰਘ ਸਰਾਭਾ ਦਾ ਸੰਬੰਧ ਇਹਨਾਂ ਲੋਕਾਂ ਦੇ ਨਾਲ ਤੇ ਹੋਰ ਭਾਰਤ ਦੀ ਆਜ਼ਾਦੀ ਦੇ ਪਰਵਾਨਿਆਂ ਨਾਲ ਹੋਇਆ ਤੇ ਉਹ ਕੌਮੀ ਕ੍ਰਾਂਤੀਕਾਰੀਆਂ ਦੀਆਂ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਣ ਲੱਗੇ। ਕਰਤਾਰ ਸਿੰਘ ਦੇ ਮਨ ਦੇ ਵਿੱਚ ਇਹ ਦ੍ਰਿੜ ਨਿਸ਼ਚਾ ਕਰ ਲਿਆ ਸੀ ਕਿ ਭਾਰਤ ਨੂੰ ਇਹਨਾਂ ਵਿਦੇਸ਼ੀ ਹਾਕਮਾਂ ਤੋਂ ਆਜ਼ਾਦ ਕਰਾਉਣ ਦੇ ਲਈ ਹਥਿਆਰਬੰਦ ਸੰਘਰਸ਼ ਹੀ ਸਭ ਤੋਂ ਸਿੱਧਾ ਤੇ ਸਟੀਕ ਰਸਤਾ ਹੈ। ਤੇਜ਼ ਬੁੱਧੀ ਦਾ ਮਾਲਕ ਕਰਤਾਰ ਸਿੰਘ ਸਰਾਭਾ ਨੇ ਉੱਥੇ ਪੜ੍ਹਾਈ ਦੇ ਦੌਰਾਨ ਮੈਜ਼ਨੀ, ਰੂਸੋ, ਸਨ ਯਾਤਸੇਨ, ਪ੍ਰਿੰਸ ਕਰੋਪਟਕਿਨ, ਲਾਲਾ ਹਰਦਿਆਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਲਿਖਤਾਂ ਤੇ ਫਲਸਫਾ ਪੜ੍ਹਿਆ। ਦਸੰਬਰ 1912 ਜਾਂ ਜਨਵਰੀ 1913 ਦੇ ਵਿੱਚ ਭਾਰਤੀਆਂ ਦੀ ਅਸਟੋਰੀਆ ਓਰੇਗਨ ਦੇ ਵਿੱਚ ਇੱਕ ਮੀਟਿੰਗ ਦੇ ਵਿੱਚ ਪਿੰਡ ਦੇ ਵੱਡੇ ਉਹਨਾਂ ਦੇ ਸਾਥੀ ਰੁਲੀਆ ਸਿੰਘ ਵੀ ਕਰਤਾਰ ਸਿੰਘ ਸਰਾਭਾ ਦੇ ਨਾਲ ਸ਼ਾਮਲ ਹੋਏ। ਇਸ ਮੀਟਿੰਗ ਦੇ ਵਿੱਚ ਕੇਸਰ ਸਿੰਘ ਠੱਠਗੜ੍ਹ ਨੂੰ ਪ੍ਰਧਾਨ ਤੇ ਬਲਵੰਤ ਸਿੰਘ ਸੰਘ ਵੱਲੋਂ ਸਕੱਤਰ ਚੁਣਿਆ ਗਿਆ ਅਤੇ ਹਿੰਦੁਸਤਾਨ ਐਸੋਸੀਏਸ਼ਨ ਬਣਾਈ ਗਈ, ਕਿਉਂਕਿ ਉਸ ਵਕਤ ਮੁਲਕ ਦਾ ਨਾਂ ਹਿੰਦੁਸਤਾਨ ਸੀ ਤੇ ਵੈਸੇ ਵੀ ਭਾਰਤੀ ਇੱਕ ਦੂਸਰੇ ਨੂੰ ਹਿੰਦੀ ਜਾਂ ਹਿੰਦੁਸਤਾਨੀ ਕਹਿ ਕੇ ਹੀ ਬੁਲਾਉਂਦੇ ਸਨ। ਇਸ ਮੀਟਿੰਗ ਨੂੰ ਕਰਤਾਰ ਸਿੰਘ ਸਰਾਭਾ ਨੇ ਵੀ ਸੰਬੋਧਨ ਕੀਤਾ। ਮਾਰਚ 1913 ਦੇ ਵਿੱਚ ਅਸਟੋਰੀਆ ਅਮਰੀਕਾ ਦੇ ਵਿੱਚ ਇੱਕ ਅਮਰੀਕਾ ਪੱਧਰੀ ਮੀਟਿੰਗ ਹੋਈ, ਜਿਸ ਦੇ ਵਿੱਚ Hindustan Association of Pacific Coast Ghadar Party ਦੀ ਬਕਾਇਦਗੀ ਦੇ ਨਾਲ ਸਥਾਪਨਾ ਕੀਤੀ ਗਈ। ਇਸ ਮੌਕੇ ਬਾਬਾ ਸੋਹਣ ਸਿੰਘ ਭਕਨਾ ਪ੍ਰਧਾਨ ਤੇ ਲਾਲਾ ਹਰਦਿਆਲ ਸਕੱਤਰ ਤੇ ਬਾਕੀ ਅਹੁਦੇਦਾਰ ਇਸ ਪਾਰਟੀ ਦੇ ਚੁਣੇ ਗਏ। ਇਸ ਮੀਟਿੰਗ ਦੇ ਵਿੱਚ ਕਰਤਾਰ ਸਿੰਘ ਸਰਾਭਾ ਵੀ ਉਚੇਚਾ ਸ਼ਾਮਲ ਸਨ। ਰਸਮੀ ਤੌਰ ਤੇ ਜਥੇਬੰਦੀ ਦੀ ਸਥਾਪਨਾ ਦਾ ਐਲਾਨ 21 ਅਪ੍ਰੈਲ 1913 ਨੂੰ ਕੀਤਾ ਜਾਂਦਾ ਸਾਨ ਫਰਾਂਸਿਸਕੋ ਦੇ ਵਿੱਚ ਤੇ ਇਸ ਜਥੇਬੰਦੀ ਨੇ ਹਿੰਦੁਸਤਾਨ ਦੇ ਵਿੱਚ ਗਦਰ ਜਾਣੀ ਕਿ ਹਥਿਆਰਬੰਦ ਘੋਲ ਰਾਹੀਂ ਅੰਗਰੇਜ਼ੀ ਹਕੂਮਤ ਦਾ ਖਾਤਮਾ ਕਰਨ ਅਤੇ ਨਵਾਂ ਕੌਮੀ ਜਮਹੂਰੀ ਰਾਜ ਸਥਾਪਿਤ ਕਰਨ ਦਾ ਆਪਣਾ ਮੁੱਖ ਟੀਚਾ ਮਿੱਥਿਆ। ਇਸ ਤਿਆਰੀ ਦੇ ਵਾਸਤੇ ਇਹਨਾਂ ਨੇ ਗਦਰ ਅਖਬਾਰ ਕੱਢਣ ਤੇ ਧੁਰ ਹੇਠਾਂ ਤੱਕ ਜਥੇਬੰਦਕ ਢਾਂਚੇ ਦੀ ਉਸਾਰੀ ਤੇ ਫੈਸਲੇ ਕੀਤੇ। ਅਖਬਾਰ ਕੱਢਣ ਦੇ ਵਿੱਚ ਕੁਝ ਦੇਰੀ ਹੋਣ ਕਰਕੇ ਕਰਤਾਰ ਸਿੰਘ ਸਰਾਭਾ ਵਾਰ-ਵਾਰ ਲਾਲਾ ਹਰਦਿਆਲ ਅੱਗੇ ਅਖਬਾਰ ਸ਼ੁਰੂ ਕਰਨ ਦੀ ਮੰਗ ਕਰਦੇ ਰਹੇ। ਅਖੀਰ 1 ਨਵੰਬਰ 1913 ਨੂੰ ਅਮਰੀਕਾ ਦੇ ਯੁਗੰਤਰ ਆਸ਼ਰਮ ਤੋਂ ਗਦਰ ਅਖਬਾਰ ਪ੍ਰਕਾਸ਼ਿਤ ਹੋਣ ਲੱਗਾ। ਲਾਲਾ ਹਰਦਿਆਲ ਇਸ ਦੇ ਸੰਪਾਦਕ ਤੇ ਕਰਤਾਰ ਸਿੰਘ ਸਰਾਭਾ ਤੇ ਰਘਬੀਰ ਦਿਆਲ ਗੁਪਤਾ ਉਪ ਸੰਪਾਦਕਾਂ ਦੀ ਜ਼ਿੰਮੇਵਾਰੀ ਨਿਭਾਉਣ ਲੱਗੇ। ਇਹ ਹਫ਼ਤਾਵਾਰੀ ਗਦਰ ਅਖਬਾਰ ਤੋਂ ਇਲਾਵਾ ਕਾਵਿ ਪਰਚਾ ਗਦਰ ਦੀ ਗੂੰਜ ਵੀ ਸਮੇਂ-ਸਮੇਂ ਛਾਪਿਆ ਜਾਂਦਾ ਰਿਹਾ। ਹੱਥ ਨਾਲ ਛਾਪੇ ਵਾਲੀ ਭਾਰੀ ਮਸ਼ੀਨ ਗੇੜ-ਗੇੜ ਕੇ ਤੇ ਹਜ਼ਾਰਾਂ ਅਖਬਾਰਾਂ ਛਾਪਣ ਕਰਕੇ ਤੇ ਇਹਨਾਂ ਨੂੰ ਵੱਖ-ਵੱਖ ਮੁਲਕਾਂ ਦੇ ਵਿੱਚ ਭੇਜਣ ਲਈ ਪੋਸਟ ਕਰਨ ਜਾਂ ਸਾਥੀਆਂ ਤੱਕ ਪਹੁੰਚਾਉਣ ਦਾ ਕੰਮ ਬਹੁਤਾ ਕਰਤਾਰ ਸਿੰਘ ਸਰਾਭਾ ਨੇ ਤਨਦੇਹੀ ਨਾਲ ਨਿਭਾਇਆ। ਜਦੋਂ ਉਹ ਅਖਬਾਰ ਦਾ ਕੰਮ ਕਰਕੇ ਮਸ਼ੀਨਾਂ ਗੇੜ-ਗੇੜ ਕੇ ਥੱਕ ਟੁੱਟ ਕੇ ਚੂਰ ਹੋ ਜਾਂਦੇ ਤਾਂ ਇੱਕ ਤਰਾਨਾ ਉਹ ਅਕਸਰ ਗੁਣਗੁਣਾਉਂਦੇ, ਸੇਵਾ ਦੇਸ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਮਨਪਸੰਦ ਦੇ ਬੋਲ ਸਨ ਜੋ ਥੱਕੇ ਟੁੱਟੇ ਸਰਾਭਾ ਦੀ ਜ਼ੁਬਾਨ 'ਤੇ ਅਕਸਰ ਗੂੰਜਦੇ ਸਨ। ਗਦਰ ਅਖਬਾਰ ਲਈ ਸਰਦਾਰ ਸਰਾਭਾ ਨੇ ਵੱਡੀ ਗਿਣਤੀ ਦੇ ਵਿੱਚ ਲੇਖ, ਕਵਿਤਾਵਾਂ ਲਿਖੀਆਂ, ਪਰ ਕਦੇ ਵੀ ਉਹਨਾਂ 'ਤੇ ਆਪਣਾ ਨਾਂ ਨਹੀਂ ਵਰਤਿਆ। ਇਸ ਦੇ ਨਾਲ ਹੀ ਉਹਨਾਂ ਨੇ ਉਰਦੂ ਤੋਂ ਪੰਜਾਬੀ ਦੇ ਵਿੱਚ ਕਈ ਲਿਖਤਾਂ ਦਾ ਅਨੁਵਾਦ ਵੀ ਕੀਤਾ। ਇਸ ਤੋਂ ਇਲਾਵਾ ਗਦਰ ਪਾਰਟੀ ਦੇ ਫੈਸਲੇ ਅਨੁਸਾਰ ਕਰਤਾਰ ਸਿੰਘ ਸਰਾਭਾ ਨੇ ਅਮਰੀਕਾ ਦੇ ਵਿੱਚ ਹਵਾਈ ਜਹਾਜ਼ ਉਡਾਉਣ ਤੇ ਉਸ ਦੀ ਮੁਰੰਮਤ ਦਾ ਕੰਮ ਸਿੱਖਣ ਦੀ ਪੜ੍ਹਾਈ ਵੀ ਸ਼ੁਰੂ ਕੀਤੀ, ਕਿਉਂਕਿ ਉਹ ਬੜੇ ਜ਼ਹੀਨ ਦਿਮਾਗ ਸਨ। ਉਹ ਸੋਚਦੇ ਸਨ ਕਿ ਭਾਰਤ ਨੂੰ, ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਜਿਹੜੀ ਜੰਗ ਉਸ ਵਕਤ ਹਾਕਮਾਂ ਨਾਲ ਲੜਨੀ ਪੈਣੀ ਹੈ, ਉਸ ਦੇ ਲਈ ਹਵਾਈ ਪ੍ਰਣਾਲੀ ਦੀ ਵੀ ਜ਼ਰੂਰਤ ਪਵੇਗੀ। ਅਤੇ ਇਸੇ ਦੌਰਾਨ ਉਹਨਾਂ ਨੇ ਜਹਾਜ਼ਾਂ ਦੇ ਮੁਤੱਲਕ ਪੂਰੀ ਟ੍ਰੇਨਿੰਗ ਲਈ ਅਤੇ ਜਿਸ ਦੌਰਾਨ ਤਾਂ ਜੋ ਹਿੰਦ ਦੇ ਵਿੱਚ ਜਾ ਕੇ ਹਵਾਈ ਸੈਨਾ ਦੀ ਉਸਾਰੀ ਕੀਤੀ ਜਾ ਸਕੇ ਅਤੇ ਇਸ ਤਕਨੀਕ ਦੀ ਵਰਤੋਂ ਕੀਤੀ ਜਾ ਸਕੇ। ਪਾਰਟੀ ਦੀ ਗੁਪਤ ਕਮਿਸ਼ਨ ਦੀ ਹਦਾਇਤ 'ਤੇ ਕਰਤਾਰ ਸਿੰਘ ਸਰਾਭਾ ਨੇ 21 ਜੁਲਾਈ 1914 ਨੂੰ ਸਾਂ ਫਰਾਂਸਿਸਕੋ ਤੋਂ ਯੋਕੋਹਾਮਾ ਦੇ ਲਈ 100 ਪਿਸਤੌਲਾਂ ਤੇ ਕਾਫੀ ਗੋਲੀ ਸਿੱਕਾ ਅਜਿਹੇ ਗੁਪਤ ਢੰਗ ਦੇ ਨਾਲ ਜਹਾਜ਼ 'ਚ ਜਾ ਟਿਕਾਇਆ ਕਿ ਖੁਫੀਆ ਤੰਤਰ ਨੂੰ ਕੋਈ ਸ਼ੱਕ ਸੁਭਾ ਵੀ ਨਾ ਹੋਇਆ ਤੇ ਇਸ ਕਾਮਯਾਬੀ ਦੇ ਨਾਲ ਬਾਬਾ ਸੋਹਣ ਸਿੰਘ ਭਕਨਾ ਨੂੰ ਜਹਾਜ਼ ਚੜ੍ਹਾ ਦਿੱਤਾ ਗਿਆ। ਗਦਰ ਨੇ 28 ਜੁਲਾਈ ਦੇ ਅੰਕ ਦੇ ਰਾਹੀਂ ਦੇਸ਼ ਵਾਸੀਆਂ ਨੂੰ ਸੁਚੇਤ ਕੀਤਾ, ਉਸ ਵਕਤ ਪਹਿਲੀ ਸੰਸਾਰ ਜੰਗ ਲੱਗ ਗਈ ਹੈ ਤੇ ਤੁਸੀਂ ਆਪਣੀ ਆਜ਼ਾਦੀ ਦੀ ਜੰਗ ਲਈ ਤਿਆਰ ਹੋ ਜਾਓ। ਇਹ ਸੁਨੇਹਾ ਗਦਰ ਅਖਬਾਰ ਦੇ ਵਿੱਚ ਉਚੇਚਾ ਪ੍ਰਕਾਸ਼ਿਤ ਕੀਤਾ ਗਿਆ। 4 ਅਗਸਤ ਦੇ ਅੰਕ ਨੇ ਐਲਾਨੇ ਜੰਗ ਦਾ ਫਰਮਾਨ ਜਾਰੀ ਕੀਤਾ ਤੇ 11 ਅਗਸਤ ਗਦਰ ਦੇ ਅੰਕ ਨੇ ਕ੍ਰਾਂਤੀਕਾਰੀ ਸੱਦਾ ਛਾਪਿਆ। ਗਦਰ ਨੂੰ ਲੋੜ ਹੈ ਨਿੱਡਰ ਤੇ ਦਲੇਰ ਸਿਪਾਹੀਆਂ ਦੀ, ਤਨਖਾਹ ਮਿਲੇਗੀ ਮੌਤ, ਇਨਾਮ ਮਿਲੇਗਾ ਸ਼ਹੀਦੀ ਤੇ ਆਜ਼ਾਦੀ।
ਤੇ ਜੰਗ ਦਾ ਮੈਦਾਨ ਹੋਵੇਗਾ ਹਿੰਦੁਸਤਾਨ ਦਾ ਮੈਦਾਨ। ਚਲੋ ਚੱਲੀਏ ਦੇਸ਼ ਨੂੰ ਯੁੱਧ ਕਰਨੇ, ਇਹ ਆਖਰੀ ਬਚਨ ਫਰਮਾਨ ਹੋ ਗਏ। ਇਹ ਸੁਨੇਹਾ ਕ੍ਰਾਂਤੀਕਾਰੀ ਸੱਦੇ ਦੇ ਰੂਪ ਦੇ ਵਿੱਚ ਛਾਪਿਆ ਗਿਆ ਤੇ ਇਸ ਸੱਦੇ ਦੇ ਛਪਣ ਤੋਂ ਬਾਅਦ ਹਰ ਭਾਰਤੀ ਦੇ ਵਿੱਚ ਇੱਕ ਉਤਸ਼ਾਹ ਠਾਠਾਂ ਮਾਰਨ ਲੱਗਾ। ਤੇ ਉਸ ਦੌਰਾਨ ਦੱਸਿਆ ਜਾ ਰਿਹਾ ਕਿ ਗਦਰ ਲਹਿਰ ਜੋ ਉਸ ਵਕਤ ਚੱਲੀ, ਉਸ ਦੌਰਾਨ 8-9 ਹਜ਼ਾਰ ਤੋਂ ਵੱਧ ਗਦਰੀ ਬਾਬੇ, ਜਿਹੜੇ ਬਹੁਤੇ ਪੰਜਾਬੀ ਸਨ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਅਮਰੀਕਾ, ਕੈਨੇਡਾ ਦੀ ਆਪਣੀ ਵਧੀਆ ਲਾਈਫ ਤੇ ਵਧੀਆ ਕੰਮਕਾਰ ਛੱਡ ਕੇ ਭਾਰਤ ਨੂੰ ਆਉਣ ਲੱਗੇ। ਇਸ ਦੌਰਾਨ ਜਦੋਂ ਇਹ ਸੱਦਾ ਦਿੱਤਾ ਗਿਆ ਤਾਂ 6000 ਤੋਂ ਉੱਪਰ ਗਦਰੀ ਯੋਧੇ ਵੱਖ-ਵੱਖ ਜਹਾਜ਼ਾਂ ਰਾਹੀਂ ਭਾਰਤ ਪੁੱਜੇ। ਸਤੰਬਰ 1914 ਦੇ ਵਿੱਚ ਕਰਤਾਰ ਸਿੰਘ ਸਰਾਭਾ ਕੋਲੰਬੋ ਰਾਹੀਂ ਹੁੰਦਾ ਹੋਇਆ ਅਮਰੀਕਾ ਤੋਂ ਵਾਪਸ ਭਾਰਤ ਪੁੱਜਿਆ। ਉਹ ਗੁਪਤਵਾਸ ਹੋ ਕੇ ਪੰਜਾਬ ਦੇ ਵਿੱਚ ਗਦਰ ਪਾਰਟੀ ਦੀ ਜਥੇਬੰਦੀ ਦੀ ਉਸਾਰੀ ਤੇ ਹਥਿਆਰਬੰਦ ਗਦਰ ਦੀ ਤਿਆਰੀ ਲਈ ਦਿਨ ਰਾਤ ਇੱਕ ਕਰਨ ਲੱਗਾ। ਉਸ ਦੇ ਅੰਦਰ ਮੌਜੂਦ ਮਨੁੱਖਤਾ ਲਈ ਪਿਆਰ ਤੇ ਸਤਿਕਾਰ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਲੁਧਿਆਣਾ ਦੇ ਲਾਗੇ ਪਿੰਡ ਰੱਬੋਂ ਦੇ ਡਾਕੇ ਦੇ ਦੌਰਾਨ ਇੱਕ ਲੜਕੀ ਦੀ ਬਾਂਹ ਨੂੰ ਹੱਥ ਲਾਉਣ ਵਾਲੇ ਆਪਣੇ ਸਾਥੀ ਤੇ ਉਹ ਪਿਸਤੌਲ ਤਾਣ ਲੈਂਦਾ, ਕਿਉਂਕਿ ਉਹ ਜੋ ਡਾਕੇ ਵਗੈਰਾ ਉਹਨਾਂ ਨੂੰ ਮਾਰਨੇ ਪਏ, ਉਸ ਦਾ ਮਕਸਦ ਸਿਰਫ ਜੰਗੇ ਆਜ਼ਾਦੀ ਦੇ ਵਾਸਤੇ ਪੈਸਾ ਇਕੱਤਰ ਕਰਨਾ ਸੀ, ਨਾ ਕਿ ਕਿਸੇ ਦੀ ਇੱਜ਼ਤ ਆਬਰੂ ਨੂੰ ਹੱਥ ਪਾਉਣਾ ਸੀ। ਇਸ ਕਰਕੇ ਉਹਨਾਂ ਦੇ ਸਾਥੀਆਂ ਦੇ ਵਿੱਚੋਂ ਇੱਕ ਸਾਥੀ ਨੇ ਜਦੋਂ ਅਜਿਹੀ ਨਾਪਾਕ ਹਰਕਤ ਕੀਤੀ, ਇੱਕ ਲੜਕੀ ਨੂੰ ਛੋਹਣਾ ਚਾਹਿਆ, ਤਾਂ ਕਰਤਾਰ ਸਿੰਘ ਸਰਾਭਾ ਨੇ ਆਪਣੇ ਸਾਥੀ ਤੇ ਉਸ ਨੂੰ ਮਾਰਨ ਦੀ ਧਮਕੀ ਦਿੰਦਿਆਂ ਪਿਸਤੌਲ ਵੀ ਤਾਣਿਆ ਤੇ ਉਸ ਨੂੰ ਇਸ ਦੀ ਨਾਪਾਕ ਹਰਕਤ ਤੇ ਸ਼ਰਮਿੰਦਾ ਕੀਤਾ ਤੇ ਉਸ ਲੜਕੀ ਤੇ ਉਹਨਾਂ ਦੋਨਾਂ ਮਾਵਾਂ ਧੀਆਂ ਦੇ ਪੈਰੀਂ ਪੈਣ ਦਾ ਵੀ ਹੁਕਮ ਆਪਣੇ ਇਸ ਅਲਗਰਜ਼ ਸਾਥੀ ਨੂੰ ਦਿੱਤਾ। ਕਰਤਾਰ ਸਿੰਘ ਸਰਾਭਾ ਰੋਜ਼ 50-50 ਮੀਲ ਦਾ ਪੈਂਡਾ ਪੈਦਲ ਜਾਂ ਸਾਈਕਲ ਤੇ ਤੈਅ ਕਰਕੇ ਪੰਜਾਬ ਦੇ ਪਿੰਡ-ਪਿੰਡ, ਸਕੂਲਾਂ ਦੇ ਵਿੱਚ ਜਾ ਕੇ ਗਦਰ ਦਾ ਪ੍ਰਚਾਰ ਤੇ ਲਾਮਬੰਦੀ ਕਰਦੇ ਰਹੇ। ਉਸ ਨੇ ਫਿਰੋਜ਼ਪੁਰ ਤੇ ਉਸ ਵਕਤ ਲਾਹੌਰ ਦੀ ਮੀਆਂ ਮਰ ਫੌਜੀ ਛਾਉਣੀ ਸਮੇਤ ਕਈ ਛਾਉਣੀਆਂ ਦੇ ਅੰਦਰ ਬੇਖੌਫ ਤੇ ਦਲੇਰਾਨਾ ਢੰਗ ਦੇ ਨਾਲ ਭਾਰਤੀ ਫੌਜੀਆਂ ਨੂੰ ਗਦਰ ਲਈ ਲਾਮਬੰਦ ਕੀਤਾ ਤੇ ਤਿਆਰ ਕੀਤਾ। ਉਹਨਾਂ ਦੇ ਵਿੱਚ ਆਪਣੇ ਸੈੱਲ ਕਾਇਮ ਕੀਤੇ। ਗਦਰ ਪਾਰਟੀ ਵਿਚਲੇ ਗਦਾਰ ਕਿਰਪਾਲ ਸਿੰਘ ਵੱਲੋਂ ਗਦਰ ਦੀ ਤਰੀਕ ਤੇ ਯੋਜਨਾ ਪਹਿਲਾਂ ਜੋ 21 ਫਰਵਰੀ 1915 ਰੱਖੀ ਗਈ ਸੀ, ਉਸ ਦੇ ਬਾਰੇ ਅੰਗਰੇਜ਼ਾਂ ਕੋਲੋਂ ਸੂਚਨਾ ਦਿੱਤੇ ਜਾਣ ਦੀ ਭਿਣਕ ਪੈਂਦਿਆਂ ਗਦਰੀਆਂ ਨੇ ਇਹ ਗਦਰ 21 ਫਰਵਰੀ 1915 ਦੀ ਬਜਾਏ 19 ਫਰਵਰੀ 1915 ਨੂੰ ਕਰ ਦਿੱਤਾ। ਤੇ ਫਿਰ ਇਸ ਗਦਾਰ ਕਿਰਪਾਲ ਸਿੰਘ ਹੋਰ ਵਰਗੇ ਟੋਡੀਆਂ ਦੇ ਰਾਹੀਂ ਇਹ ਗਦਰ ਦੀ ਤਰੀਕ ਬਦਲਣ ਦੀ ਸੂਚਨਾ ਵੀ ਅੰਗਰੇਜ਼ ਸਰਕਾਰ ਕੋਲ ਪਹੁੰਚ ਗਈ, ਜਿਸ ਕਰਕੇ ਇਸ ਗਦਰ ਨੂੰ ਕਾਫੀ ਸੱਟ ਵੱਜੀ। ਉਹ ਆਪਣੀ ਯੋਜਨਾ ਦੇ ਵਿੱਚ ਕਾਮਯਾਬ ਨਾ ਹੋ ਸਕੇ ਤੇ ਪੂਰੇ ਪੰਜਾਬ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਬ੍ਰਿਟਿਸ਼ ਫੌਜ ਨੇ ਇਹਨਾਂ ਗਦਰੀਆਂ ਦੀ ਫੜੋ ਫੜਾਈ ਸ਼ੁਰੂ ਕਰ ਦਿੱਤੀ। ਇਸ ਮੌਕੇ ਸਰਦਾਰ ਕਰਤਾਰ ਸਿੰਘ ਸਾਹਿਬ ਸਰਾਭਾ ਆਪਣੇ ਦੋ ਸਾਥੀਆਂ ਹਰਨਾਮ ਸਿੰਘ ਜੀ ਟੁੰਡੀਲਾਟ ਤੇ ਜਗਤ ਸਿੰਘ ਸੁਰ ਸਿੰਘ ਦੇ ਨਾਲ ਫਰੰਟੀਅਰ ਮੇਲ ਚੜ੍ਹ ਕੇ ਅਫਗਾਨਿਸਤਾਨ ਦੇ ਕਬਾਇਲੀ ਇਲਾਕੇ ਵੱਲ ਜਾਣ ਲੱਗੇ, ਪਰ ਆਖਰ ਪੇਸ਼ਾਵਰ ਦੇ ਵਿੱਚ ਉਹ ਉਤਰ ਗਏ ਤੇ ਉੱਥੇ ਇੱਕ ਰਾਤ ਰੁਕੇ ਤੇ ਫੈਸਲਾ ਕੀਤਾ ਕਿ ਮੁਸੀਬਤ ਵੇਲੇ ਭੱਜ ਕੇ ਨਹੀਂ ਸਰਨਾ। ਇਸ ਲਈ ਉਹ ਮੁੜ ਗਦਰ ਦੀ ਤਿਆਰੀ ਦੇ ਲਈ ਜੁਟ ਗਏ। ਲਾਹੌਰ ਦੇ ਨੇੜੇ ਸਰਗੋਧਾ ਦੀ ਬਾਰ ਦੇ ਚੱਕ ਨੰਬਰ 5 ਤੋਂ ਰਜਿੰਦਰ ਸਿੰਘ ਪੈਨਸ਼ਨੀ ਦੇ ਘਰੋਂ ਉਸ ਦੀ ਤੇ ਰਸਾਲਦਾਰ ਗੰਡਾ ਸਿੰਘ ਦੀ ਉਸ ਦੀ ਤੇ ਰਸਾਲਦਾਰ ਗੰਡਾ ਸਿੰਘ ਗੰਡੀਵਿੰਡ ਦੀ ਗਦਾਰੀ ਤੇ ਮੁਖਬਰੀ ਦੇ ਸਿੱਟੇ ਵਜੋਂ ਹਰਨਾਮ ਸਿੰਘ ਟੁੰਡੀਲਾਟ ਤੇ ਜਗਤ ਸਿੰਘ ਸੁਰ ਸਿੰਘ ਵਾਲਾ 2 ਮਾਰਚ 1915 ਨੂੰ ਇਕੱਠੇ ਹੀ ਫੜੇ ਗਏ, ਜਿਸ ਦੌਰਾਨ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਇਹਨਾਂ ਨੂੰ ਡੱਕ ਦਿੱਤਾ ਗਿਆ। ਲਾਹੌਰ ਸਾਜ਼ਿਸ਼ ਕੇਸ ਪਹਿਲਾ ਦੇ ਅਧੀਨ ਚੱਲੇ ਮੁਕੱਦਮੇ ਦੇ ਦੌਰਾਨ ਜੱਜ ਨੇ ਆਖਿਆ ਕਿ ਤੈਨੂੰ ਪਤਾ ਹੈ ਕਿ ਤੇਰੇ ਇਸ ਬਿਆਨ ਦਾ ਕੀ ਸਿੱਟਾ ਹੋ ਸਕਦਾ? ਤੇ ਸਰਾਭੇ ਨੇ ਆਖਿਆ, ਤੁਸੀਂ ਮੈਨੂੰ ਫਾਂਸੀ ਹੀ ਲਾ ਦੋਗੇ, ਹੋਰ ਕੀ ਕਰੋਗੇ? ਅਸੀਂ ਇਸ ਤੋਂ ਨਹੀਂ ਡਰਦੇ। ਹੁਣ ਮੈਂ ਉਮਰ ਕੈਦ ਦੀ ਥਾਂ ਫਾਂਸੀ ਲੱਗਣ ਨੂੰ ਪਹਿਲ ਦੇਵਾਂਗਾ, ਤਾਂ ਜੋ ਦੁਬਾਰਾ ਜਨਮ ਲੈ ਕੇ ਮੁੜ ਭਾਰਤ ਦੀ ਆਜ਼ਾਦੀ ਲਈ ਜੰਗ ਲੜ ਸਕਾਂ। ਅਗਲੇ ਦਿਨ ਫਾਂਸੀ ਦੀ ਸਜ਼ਾ ਸੁਣਾਉਣ ਮੌਕੇ ਜਦੋਂ ਕਰਤਾਰ ਸਿੰਘ ਸਰਾਭਾ ਨੇ ਜੱਜ ਦਾ ਧੰਨਵਾਦ ਕੀਤਾ। 13 ਸਤੰਬਰ 1915 ਨੂੰ ਕਰਤਾਰ ਸਿੰਘ ਸਰਾਭਾ ਸਮੇਤ 24 ਉਸ ਦੇ ਗਦਰੀ ਸਾਥੀਆਂ ਨੂੰ ਫਾਂਸੀ ਦੀ ਸਜ਼ਾ ਤੇ ਉਹਨਾਂ ਦੀ ਜਾਇਦਾਦ ਜ਼ਬਤ ਕਰਨ ਦੀ ਸਜ਼ਾ ਸੁਣਾਈ ਗਈ, ਪਰ ਪਿੱਛੋਂ ਵਾਇਸਰਾਏ ਹਿੰਦ ਨੇ ਇਹਨਾਂ 17 ਜਾਣਿਆਂ ਦੀ ਸਜ਼ਾ ਬਦਲ ਕੇ ਫਾਂਸੀ ਦੀ ਬਜਾਏ ਉਮਰ ਕੈਦ ਕਾਲੇ ਪਾਣੀ ਕਰ ਦਿੱਤੀ ਤੇ ਇਹਨਾਂ ਦੀ ਜਾਇਦਾਦ ਵਗੈਰਾ ਕੁਰਕ ਰੱਖੀ। ਜ਼ਿਕਰ ਖਾਸ ਹੈ ਕਿ ਕਰਤਾਰ ਸਿੰਘ ਸਰਾਭਾ ਨੇ ਅਦਾਲਤ ਵਿੱਚ ਇੰਨੀ ਸਿਆਣਪ ਤੇ ਦੂਰ ਅੰਦੇਸ਼ੀ ਨਾਲ ਬਿਆਨ ਦਿੱਤੇ ਕਿ ਸਿਰਫ ਦੁਸ਼ਮਣ ਕੋਲ ਪਹਿਲਾਂ ਹੀ ਪ੍ਰਾਪਤ ਜਾਣਕਾਰੀ ਦੁਹਰਾਈ ਗਈ। ਵਾਅਦਾ ਮਾਫ ਗਦਾਰਾਂ ਨੂੰ ਫਸਾਇਆ ਗਿਆ। ਸੱਚੇ ਗਦਰੀ ਸਾਥੀਆਂ ਦੀ ਜਾਣਕਾਰੀ ਵੱਧ ਤੋਂ ਵੱਧ ਇਹਨਾਂ ਨੇ ਲੁਕੋ ਕੇ ਰੱਖੀ, ਤਾਂ ਜੋ ਆਪਣੇ ਸਾਥੀਆਂ ਦਾ ਕੋਈ ਨੁਕਸਾਨ ਨਾ ਹੋਵੇ। ਫਾਂਸੀ ਚੜ੍ਹਨ ਤੋਂ ਪਹਿਲਾਂ ਕਰਤਾਰ ਸਿੰਘ ਸਰਾਭਾ ਦਾ ਜੇਲ੍ਹ ਦੇ ਵਿੱਚ ਵਜ਼ਨ ਵੀ 5 ਕਿਲੋ ਦੇ ਕਰੀਬ ਵੱਧ ਚੁੱਕਾ ਸੀ ਤੇ ਆਖਰ 16 ਨਵੰਬਰ 1915 ਨੂੰ ਕਰਤਾਰ ਸਿੰਘ ਸਰਾਭਾ ਤੇ ਉਸ ਦੇ ਸਾਥੀ ਜਗਤ ਸਿੰਘ ਪਿੰਡ ਸੁਰ ਸਿੰਘ ਅੰਮ੍ਰਿਤਸਰ, ਹਰਨਾਮ ਸਿੰਘ ਸਿਆਲਕੋਟ, ਵਿਸ਼ਨੂੰ ਗਣੇਸ਼ ਪਿੰਗਲੇ ਜੋ ਕਿ ਪੂਨਾ ਮਹਾਰਾਸ਼ਟਰ ਦੇ ਰਹਿਣ ਵਾਲੇ ਸਨ, ਤੇ ਬਖਸ਼ੀਸ਼ ਸਿੰਘ, ਸੁਰੈਣ ਸਿੰਘ ਵੱਡਾ ਤੇ ਸੁਰੈਣ ਸਿੰਘ ਛੋਟਾ, ਇਹ ਤਿੰਨੋਂ ਪਿੰਡ ਗਿੱਲਵਾਲੀ ਅੰਮ੍ਰਿਤਸਰ ਦੇ ਇੱਕੋ ਹੀ ਪਿੰਡ ਦੇ ਰਹਿਣ ਵਾਲੇ ਸਨ, ਜਿਨ੍ਹਾਂ ਨੂੰ ਸੈਂਟਰਲ ਜੇਲ੍ਹ ਲਾਹੌਰ ਦੇ ਵਿੱਚ ਬ੍ਰਿਟਿਸ਼ ਹਾਕਮਾਂ ਨੇ ਫਾਂਸੀ ਚੜ੍ਹਾ ਕੇ ਸਦਾ ਲਈ ਅਮਰ ਕਰ ਦਿੱਤਾ। ਅੱਜ ਦੇਸ਼ ਪ੍ਰਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਸਮੇਤ ਅਸੀਂ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਸਾਥੀਆਂ ਦੇ ਅਧੂਰੇ ਕਾਜ ਨੂੰ ਸਮਝੀਏ ਤੇ ਉਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲਦੇ ਹੋਏ ਮਾਨਵਤਾ ਦੇ ਅਸਲ ਮਾਅਨੇ ਸਮਝਦੇ ਹੋਈਏ ਮਨੁੱਖਤਾ ਦੇ ਵਾਸਤੇ ਕੁਝ ਕਰ ਸਕੀਏ। ਤੇ ਇਹ ਸੀ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਤੇ ਉਹਨਾਂ ਦੇ 6 ਸਾਥੀਆਂ ਦੀ ਸ਼ਹਾਦਤ ਦਾ ਦਿਹਾੜਾ। ਵਿਸ਼ੇਸ਼ ਧੰਨਵਾਦ ਜਸਦੇਵ ਸਿੰਘ ਲਲਤੋਂ, ਤੇ ਲਲਤੋਂ ਸਾਹਿਬ ਦਾ ਸੰਪਰਕ ਨੰਬਰ ਹੈ 94 400 96464 02470। ਜਸਦੇਵ ਸਿੰਘ ਲਲਤੋਂ ਹੋਰਾਂ ਨੇ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੀ ਸਾਥੀਆਂ ਦੀ ਸ਼ਹਾਦਤ ਬਾਰੇ ਅੱਜ ਕਈ ਸਾਰੇ ਅਖਬਾਰਾਂ ਜਾਂ ਵੱਖ-ਵੱਖ ਪੋਰਟਲ 'ਤੇ ਉਹਨਾਂ ਨੂੰ ਸ਼ਹਾਦਤ ਦੇ ਰੂਪ ਦੇ ਵਿੱਚ ਇਹ ਸ਼ਬਦ ਰਚੇ ਨੇ। ਸੋ ਦੋਸਤੋ, ਇਹ ਉਹ ਮਹਾਨ ਲੋਕ ਸਨ ਜਿਨ੍ਹਾਂ ਦੀ ਬਿਨਾਂ 'ਤੇ ਅੱਜ ਸਾਡੇ ਭਾਰਤੀਆਂ, ਬੰਗਲਾਦੇਸ਼ੀਆਂ ਜਾਂ ਪਾਕਿਸਤਾਨੀਆਂ ਦੇ ਧਰਮ ਕਾਇਮ ਨੇ। ਸਾਨੂੰ ਇਹ ਸੱਚ ਸਮਝਣਾ ਚਾਹੀਦਾ। ਜੇ ਇਹ ਮਜ਼੍ਹਬਾਂ ਦੇ ਨਾਲੋਂ ਮੁਲਕ ਨੂੰ ਵੱਧ ਪਿਆਰ ਕਰਨ ਵਾਲੇ ਲੋਕ ਆਪਸ ਦੇ ਵਿੱਚ ਇਕੱਠੇ ਹੋ ਕੇ ਇਹ ਮਨੁੱਖਤਾ ਦੀ ਲੜਾਈ ਨਾ ਲੜਦੇ, ਤਾਂ ਸ਼ਾਇਦ ਇਸ ਖਿੱਤੇ ਦੇ ਵਿੱਚ ਸਿੱਖ, ਹਿੰਦੂ ਅਤੇ ਮੁਸਲਮਾਨ ਧਰਮ ਦੇ ਨਾਲੋਂ ਜ਼ਿਆਦਾ ਕ੍ਰਿਸਚੀਅਨਿਟੀ ਹੋਣੀ ਸੀ। ਇਹ ਸਮੇਂ ਦਾ ਸੱਚ ਵੀ ਹੈ, ਕਿਉਂਕਿ ਸਾਡੀ ਬੋਲੀ, ਸਾਡੇ ਸੱਭਿਆਚਾਰ, ਸਾਡੇ ਧਰਮ 'ਤੇ ਬੜੇ ਟੇਢੇ ਹਮਲੇ ਹੋਏ ਸਨ। ਸਿੱਖਾਂ ਦੇ ਵਿੱਚੋਂ ਵੀ ਬਹੁਤ ਸਾਰੇ ਵਿਅਕਤੀ ਉਸ ਵਕਤ ਕ੍ਰਿਸਚੀਅਨਿਟੀ ਦੇ ਵਿੱਚ ਸ਼ਾਮਲ ਹੋਣ ਲੱਗੇ ਸਨ ਧਰਮ ਤਬਦੀਲ ਕਰਕੇ। ਇਸੇ ਤਰ੍ਹਾਂ ਸੈਵਨ ਸਿਸਟਰ ਸਟੇਟਸ, ਤੁਸੀਂ ਅਸਾਮ, ਮੇਘਾਲਿਆ, ਮਨੀਪੁਰ ਵੱਲ ਵੇਖੋ, ਉੱਥੇ ਕਿੰਨੇ ਲੋਕ ਉਸ ਵਕਤ ਜਿਹੜੇ ਇੱਥੋਂ ਦੇ ਧਰਮਾਂ ਨਾਲ ਸੰਬੰਧਿਤ ਸਨ, ਉਹ ਅੱਜ ਮਸੀਹੀ ਧਰਮ ਦੇ ਧਾਰਨੀ ਨੇ। ਧਰਮ ਕੋਈ ਵੀ ਮਾੜਾ ਨਹੀਂ, ਪਰ ਜਦੋਂ ਕੋਈ ਵੀ ਮਜ਼੍ਹਬ ਪ੍ਰਸਤ ਸਰਕਾਰ ਬਣਦੀ ਹੈ, ਉਹ ਆਪਣਾ ਧਰਮ ਫੈਲਾਉਂਦੀ ਹੈ, ਭਾਵੇਂ ਉਹ ਔਰੰਗਜ਼ੇਬ ਹੋਵੇ ਅਤੇ ਭਾਵੇਂ ਉਹ ਮੌਜੂਦਾ ਸਮਿਆਂ ਦੇ ਹਾਕਮ ਅਤੇ ਜਾਂ ਫਿਰ ਬ੍ਰਿਟਿਸ਼। ਸੋ ਇਸ ਕਰਕੇ ਹਰ ਧਰਮ ਦੇ ਰਾਜੇ ਦੀ, ਹਰ ਧਰਮ ਦੀ ਰਾਜ ਸੱਤਾ ਵਾਲੇ ਲੋਕਾਂ ਦਾ ਇਹੋ ਟੀਚਾ ਹੁੰਦਾ ਕਿ ਉਹ ਆਪਣੇ ਧਰਮ ਦਾ ਵੱਧ ਤੋਂ ਵੱਧ ਵਖਿਆਨ ਕਰਨ। ਸੋ ਇਹ ਸੀ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ, ਜਿਹੜੇ ਮਜ਼੍ਹਬਾਂ ਦੇ ਨਾਲੋਂ ਮੁਲਕਾਂ ਨੂੰ ਅਤੇ ਮਨੁੱਖਤਾ ਨੂੰ ਵੱਧ ਮੁਹੱਬਤ ਕਰਦੇ ਸਨ। ਸੋ ਸਿਜਦਾ, ਸਲੂਟ ਸਰਦਾਰ ਕਰਤਾਰ ਸਿੰਘ ਸਰਾਭਾ ਅਤੇ ਉਹਨਾਂ ਦੇ ਸਾਥੀਆਂ ਨੂੰ। ਖਾਸ ਕਰਕੇ ਜਿਹੜੇ ਮੀਡੀਆ ਨਾਲ ਜੁੜੇ ਹੋਏ ਸੱਜਣ ਨੇ, ਉਹਨਾਂ ਦਾ ਤਾਂ ਇਹ ਵਿਸ਼ੇਸ਼ ਫਰਜ਼ ਬਣਦਾ ਹੈ ਕਿ 16 ਨਵੰਬਰ ਦਾ ਦਿਨ ਜਿਸ ਤਰ੍ਹਾਂ ਭਾਰਤ ਭਰ ਦੇ ਵਿੱਚ ਪ੍ਰੈਸ ਦਿਵਸ ਦੇ ਤੌਰ 'ਤੇ ਮਨਾਇਆ ਜਾਂਦਾ ਹੈ, ਸੋ ਅੱਜ ਦੇ ਦਿਨ ਭਾਰਤ ਦੀ ਆਜ਼ਾਦੀ ਦੇ ਵਾਸਤੇ ਮੁੱਢਲਾ ਅਖਬਾਰ ਕੱਢਣ ਵਾਲੇ ਗਦਰ ਅਖਬਾਰ, ਜਿਸ ਦੇ ਲਈ ਸਰਦਾਰ ਸਰਾਭਾ ਸਾਹਿਬ ਅਤੇ ਉਸ ਦੇ ਸਾਥੀਆਂ ਨੇ ਜਾਨ ਹੁਲ ਕੇ ਕੰਮ ਕੀਤਾ, ਅੱਜ 16 ਨਵੰਬਰ ਉਹਨਾਂ ਦੀ ਸ਼ਹਾਦਤ ਦਾ ਦਿਨ ਹੁੰਦਾ ਹੈ। ਘੱਟੋ ਘੱਟ ਪ੍ਰੈਸ ਦਿਵਸ ਦੇ ਮੌਕੇ 'ਤੇ ਸਰਕਾਰਾਂ ਨੂੰ ਵੀ ਥੋੜ੍ਹਾ ਜਿਹੀ ਸੰਗ ਸ਼ਰਮ ਚਾਹੀਦੀ ਹੈ ਕਿ ਉਹ ਪ੍ਰੈਸ ਦਿਵਸ ਸਰਦਾਰ ਕਰਤਾਰ ਸਿੰਘ ਸਰਾਭਾ ਅਤੇ ਉਹਨਾਂ ਦੇ ਸਾਥੀਆਂ ਨੂੰ ਸਮਰਪਿਤ ਕਰਨ।
ਸ਼ਾਇਦ ਇਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ ਤੇ ਕਿਤੇ ਨਾ ਕਿਤੇ ਉਹ ਸਾਡੇ ਭਾਰਤੀ ਲੋਕਾਂ ਦਾ ਰੋਲ ਮਾਡਲ ਬਣ ਸਕਣ। ਸੋ ਇਹਨਾਂ ਗੁਜ਼ਾਰਿਸ਼ਾਂ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਇਹ ਅੱਜ ਸ਼ਹੀਦਾਂ ਦੀ ਸ਼ਹਾਦਤ ਤੇ ਇਹ ਵਿਸ਼ੇਸ਼ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਤੁਸੀਂ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 9876309655, 9876309655। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।